ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰਹੋ। ਤੇ ਫਰੈਂਡਸ, ਅੱਜ ਸਵੇਰ ਦਾ ਟਾਈਮ ਹੈ ਤੇ ਸਵੇਰ ਦੇ ਵੱਜ ਚੁੱਕੇ ਨੇ 9 ਤੇ ਮੈਂ ਹੋ ਚੁੱਕੀ ਹਾਂ ਬਹੁਤ ਜ਼ਿਆਦਾ ਲੇਟ। ਅੱਜ ਮੈਂ ਲੇਟ ਹੋ ਗਈ ਆਪਣੀ ਕਲਾਸ ਲਗਾਉਣ ਲਈ। ਤੇ ਸਾਰੇ ਜਣੇ ਮੈਨੂੰ ਪੁੱਛ ਰਹੇ ਸੀ ਕਿ ਤੁਸੀਂ ਕਿਹੜੀ ਕਲਾਸਿਸ ਲਗਾਉਂਦੇ ਹੋ। ਮੈਂ ਸਟਿਚਿੰਗ ਦੀਆਂ ਕਲਾਸਿਸ ਜੁਆਇਨ ਕੀਤੀਆਂ ਨੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀਗਾ ਲਾਈਵ ਹੋਈ ਸੀ ਜਦੋਂ ਮੈਂ ਕਿ ਨਾ ਆਹ ਸੀਜ਼ਨ ਆਫ ਹੋ ਜਾਂਦਾ ਹੈ ਪਾਰਲਰ ਦਾ, ਤੁਹਾਨੂੰ ਪਤਾ ਹੀ ਹੈ, ਟਾਵਾਂ ਟਾਵਾਂ ਜਿਹਾ ਕੰਮ ਹੁੰਦਾ ਹੈ, ਜ਼ਿਆਦਾ ਹੁੰਦਾ ਨਹੀਂ, ਵਿਆਹ ਸ਼ਾਦੀਆਂ ਖਤਮ ਹੋ ਜਾਂਦੀਆਂ ਨੇ। ਤੇ ਇਹਦੇ ਕਰਕੇ ਫਿਰ ਮੈਂ ਕਿਹਾ ਸੀਜ਼ਨ ਆਫ ਆ, ਵੀ ਕਿਉਂ ਆਪਾਂ ਵਿਹਲੇ ਬਹਿ ਕੇ ਨਾ ਖਰਾਬ ਕਰਨਾ ਹੈ। ਤੇ ਇਸ ਲਈ ਮੈਂ ਫਿਰ, ਵੈਸੇ ਤਾਂ ਮੈਨੂੰ ਸਟਿਚਿੰਗ ਆਉਂਦੀ ਸੀ ਥੋੜ੍ਹੀ ਬਹੁਤੀ, ਪਰ ਮੈਂ ਕਿਹਾ ਐਨ ਪੂਰੀ ਤਰ੍ਹਾਂ ਆਪਾਂ ਮਤਲਬ ਐਕਸਪਰਟ ਹੋ ਜਾਈਏ ਨਾ, ਥੋੜ੍ਹੇ ਜਿਹੇ ਡਿਜ਼ਾਈਨਰ ਕੱਪੜੇ ਸਿੱਖ ਲਈਏ, ਤੇ ਇਸ ਲਈ ਮੈਂ ਆਪਣੀਆਂ ਸਟਿਚਿੰਗ ਕਲਾਸਿਸ ਜੁਆਇਨ ਕੀਤੀਆਂ ਨੇ। ਤੇ ਬਸ ਅੱਜ ਮੈਂ ਲੇਟ ਹੋ ਗਈ, ਮੈਂ ਜਾਣਾ ਸੀ। ਬਸ ਸਵੇਰੇ ਨਾ ਗੁਰਦੁਆਰਾ ਸਾਹਿਬ ਤੋਂ ਆ ਕੇ ਮੈਂ ਦੁਬਾਰਾ ਪੈ ਜਾਂਦੀ ਹਾਂ, ਜਿਹੜੇ ਦੁਬਾਰਾ ਪੈਂਦੇ ਨਾ ਉਹ ਨੀਂਦ ਇੰਨੀ ਗੂੜ੍ਹੀ ਆਉਂਦੀ, ਉੱਠ ਨਹੀਂ ਹੁੰਦਾ ਹੈਗਾ। ਤੇ ਬਸ ਇਹਦੇ ਕਰਕੇ ਫਿਰ ਮੈਂ ਲੇਟ ਹੋ ਗਈ ਸੀਗੀ। ਬਸ ਹੁਣ ਫਟਾਫਟ ਆਪਾਂ ਸਾਰਾ ਝਾੜੂ ਪੋਚਾ ਕਰ ਲਿਆ ਹੈ ਤੇ ਹੁਣ ਮੈਂ ਆਪਣਾ ਬਸ ਮੈਂ ਕਿਹਾ ਚਲੋ ਚੱਲਦੇ ਹਾਂ ਨਾ। ਬਾਕੀ ਇਹਨਾਂ ਨੂੰ ਉਠਾਲਦੀ ਸੀ ਕਿ ਉੱਠ ਜਾਓ। ਅਮਰਿੰਦਰ, ਰਾਤ ਸੀਗਾ ਸਾਡੇ ਪਿੰਡ ਟੂਰਨਾਮੈਂਟ ਤੇ ਇਹ ਮੁੰਡੇ ਸਕੂਲ ਤੋਂ ਛੁੱਟੀਆਂ ਦੀ ਬਸ ਇਹਨੂੰ ਉਹ ਚਾਹੀਦੇ, ਤੇ ਟੂਰਨਾਮੈਂਟ ਕਿਸੇ ਹੋਰ ਦਾ ਹੋਇਆ। ਹਾਲਾਂਕਿ ਪਲੇਅਰ ਵੀ ਉੱਠ ਗਏ ਹੋਣੇ ਆ, ਪਰ ਇਹ ਦੋਨੇ ਭਰਾ ਜੇ ਮੰਜੇ ਨੂੰ ਲੱਗੇ ਪਏ ਆ। ਆਹ ਦੇਖੋ ਫਰੈਂਡਸ, ਹਲੇ ਤੱਕ ਇਹ ਮੰਜੇ ਨੂੰ ਲੱਗਿਆ। ਉਧਰ ਸੂਰਜ ਦੇਖੋ ਕਿੰਨਾ ਜੋਰਾਂ ਸ਼ੋਰਾਂ ਤੇ ਨਿਕਲਿਆ ਹੋਇਆ ਹੈ। ਬਟ ਇਹ ਹੈਲੋ, ਸਕੂਲ ਤੋਂ ਤੂੰ ਹੁਣ ਰੋਜ਼ ਛੁੱਟੀਆਂ ਕਰ ਲੈਣਾ ਅਮਰਿੰਦਰ, ਹੈਂ? ਉਦਣ ਵੀ ਦੋ ਛੁੱਟੀਆਂ ਕਰ ਲਈਆਂ। ਤੈਨੂੰ ਪੁੱਛਦੀ ਆ ਮੈਂ। ਹੈਲੋ, ਆ ਕੀ ਹੋਇਆ ਹੋਇਆ ਹੈਂ? ਉਹ ਤੈਨੂੰ ਪੁੱਛਦੇ ਆ। ਦੁਪਹਿਰਾ ਚੜ੍ਹਿਆ ਪਿਆ, ਸਿਖਰ ਦੁਪਹਿਰਾ, ਸਿਖਰ ਦੁਪਹਿਰਾ। ਲਿਆਓ ਜੀ ਲਿਆਓ, ਪੈਸੇ ਲੱਭੇ ਆ।
ਤੇਰੇ ਪੈਸੇ?
ਲਿਆਓ ਲਿਆਓ।
ਮੰਜਾ ਮੇਰਾ ਸੀਗਾ, ਮੇਰੇ ਪੈਸੇ।
ਕੁਰਕੁਰੇ ਲੈ ਕੇ ਜਾਊਂਗੀ ਅੱਜ ਮੈਂ ਉੱਥੇ ਨੂੰ, ਕੁਰਕੁਰੇ ਖਾਊਂਗੀ ਮੈਂ ਜਾ ਕੇ। ਤੇ ਫਰੈਂਡਸ, ਮੈਨੂੰ ਲੱਭ ਚੁੱਕੇ ਨੇ 10 ਰੁਪਏ ਤੇ ਮੇਰੀ ਤਾਂ ਅੱਜ ਸਵੇਰੇ ਸਵੇਰੇ ਬਹੁਤ ਹੀ ਗੁੱਡ ਮਾਰਨਿੰਗ ਵਧੀਆ ਹੋਈ ਹੈ। ਮਾਰਨਿੰਗ ਮੇਰੀ ਐਨ ਗੁੱਡ ਗੁੱਡ ਹੋਈ ਹੈ ਪੂਰੀ ਤੇ ਮੈਨੂੰ 10 ਰੁਪਏ ਲੱਭ ਚੁੱਕੇ ਆ। ਚਲੋ, ਜਿਉਂਦਾ ਰਹਿ ਮੇਰਾ ਭਰਾ ਮੈਨੂੰ 10 ਰੁਪਏ ਦੇਣ ਲਈ। ਤੇ ਆਹ ਕੁੜੀ ਬਸ ਬਹਿ ਗਈ ਇੱਕ ਉਹ ਕਰਕੇ।
ਦਾਲ ਬਣਾ ਕੇ ਹਟ ਗਈ ਹੋਣੀ ਆ।
ਤੈਨੂੰ ਕਿਹਾ ਸੀ ਉਹ ਕੂੜੇ ਨੂੰ ਅੱਗ ਲਾ ਦੇ।
ਅੱਗ ਲਾਉਂ ਮੈਂ ਕਿਹਾ ਪੋਲਿਊਸ਼ਨ ਕਾਹਨੂੰ ਕਰਨਾ, ਵੀ ਥੱਲੇ ਸੁੱਟੇ ਆਉਂਗੇ।
ਹੈਂ? ਹਾਂ, ਪੋਲਿਊਸ਼ਨ ਉੱਥੇ ਨਹੀਂ ਜਿਹੜੇ ਗੰਦ ਪੈਂਦਾ ਗਲੀਆਂ 'ਚ, ਛੇਤੀ ਕਰ।
ਉਹ ਤਾਂ ਚੱਕ ਕੇ ਲੈ ਜਾਂਦੇ ਨੇ ਫਿਰ ਉਹ।
ਤੇ ਫਰੈਂਡਸ, ਹੁਣ ਨਾ ਕਰਾਂਗੇ ਇੱਕ ਆਪਾਂ ਅਮਰਿੰਦਰ ਨਾਲ ਛੇੜਖਾਨੀ ਤੇ ਰੁਕ ਜਾ, ਹੁਣ ਆਪਾਂ ਕੜਤਾਉਂਦੇ ਆ।
<laughs> No, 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 no. <laughs>
ਹੈਲੋ।
ਯਾਰ ਹਟ ਜਾ ਨੀ, ਮੈਂ ਥੱਕਿਆ ਪਿਆ ਹੋਈ ਆ।
ਥੱਕ ਗਏ? ਤੂੰ ਕਿਹੜਾ ਵਾਲੀਬਾਲ ਖੇਡ ਲਈ ਹੈ? ਹੈਲੋ, ਪਲੇਅਰ ਵੀ ਕਦੇ ਉੱਠ ਗਏ, ਤੁਸੀਂ ਉੱਥੇ ਦੇਖ ਕੇ ਥੱਕ ਗਏ। ਤੁਹਾਨੂੰ ਕਿਹਨੇ ਕਿਹਾ ਸੀ ਉੱਥੇ 2-2:30 ਵਜੇ ਤੱਕ ਬਹਿਣ ਨੂੰ? ਤੇ ਫਰੈਂਡਸ, ਇਹ ਦੇਖ ਲਓ, ਰਾਤ ਨੂੰ 2, 2:30, ਪਤਾ ਨਹੀਂ 3 ਕੁ ਵਜੇ ਆਏ ਨੇ ਇਹ, ਘਰ ਪਹੁੰਚੇ ਨੇ, ਫਿਰ ਆ ਕੇ ਦਰਵਾਜ਼ੇ ਭੰਨਣ। ਸਾਨੂੰ ਕਾਹਤੇ ਫਿਰ ਉਹ ਕਰਦੇ ਸੀ ਨੀਂਦ ਖਰਾਬ, ਪਾਗਲ। ਹੁਣ ਤੁਹਾਨੂੰ ਦਿਖਾਉਣੀ ਆ ਮੈਂ ਸਾਡੇ ਬਾਗਬਾੜੀ ਫੁੱਲਾਂ ਦੀ। ਵੈਸੇ ਤਾਂ ਆਹ ਅਸੀਂ ਗੁਲਾਬ ਵੱਢਤਾ, ਜਿਹਦੇ ਨਾਲ ਮੈਂ ਸ਼ਾਰਟ ਵੀ ਪਾਏ ਹੋਏ ਸੀਗੇ। ਇਹ ਵੱਢਤਾ ਕਿਉਂਕਿ ਬਹੁਤ ਜ਼ਿਆਦਾ ਫੈਲਰ ਗਿਆ ਸੀ, ਇਹਨੇ ਤਾਂ ਸਾਡਾ ਨਾ ਚੁੱਲ੍ਹਾ ਵੀ ਕਵਰ ਕਰ ਲਿਆ ਸੀ, ਤੇ ਇਸ ਕਰਕੇ ਇਹਨੂੰ ਅਸੀਂ ਥੋੜ੍ਹਾ ਜਿਹਾ ਛਾਂਗਤਾ। ਸੋਹਣੇ ਫੁੱਲ ਉੱਗੇ ਹੋਏ ਨੇ। ਇਹ ਵਾਈਟ ਨੇ ਤੇ ਇਹ ਵੀ ਦੋ ਸ਼ੇਡ ਦੇ ਨੇ। ਆਹ ਨਾ ਲਾਈਟ ਜਿਹਾ ਪਿੰਕ ਹੈ, ਇਹ ਆਹ ਵਾਲਾ ਪਿੰਕ ਤਾਂ ਨਹੀਂ ਵੈਸੇ ਨਾ, ਪਰਪਲ ਜਿਹੀ ਸ਼ੇਡ ਆ ਜੀ। ਦੇਖੋ, ਬਹੁਤ ਸੋਹਣੇ ਸੋਹਣੇ ਫੁੱਲ। ਇਹ ਫਰੈਂਡਸ ਨਾ ਇੱਕ ਨਾਲੀ ਬਣਾਈ ਸੀਗੀ ਵੈਸੇ ਇਹ, ਤੇ ਨਾਲੀ ਬੰਦ ਆ ਕਿਉਂਕਿ ਕੋਈ ਪਿੱਛੇ ਘਰ ਨਹੀਂ ਹੈਗਾ, ਇਸ ਲਈ ਇਹ ਚੱਲਦੀ ਨਹੀਂ ਹੈਗੀ। ਤੇ ਅਸੀਂ ਇਹਦੇ ਵਿੱਚ ਮਿੱਟੀ ਪਾ ਕੇ ਨਾ ਆਪਣੇ ਫੁੱਲ ਵਗੈਰਾ ਲਗਾਤੇ ਆ, ਬਹੁਤ ਸੋਹਣੀ ਲੱਗਦੀ ਹੈ ਹੁਣ ਤਾਂ ਇਹ। ਤੇ ਫਰੈਂਡਸ ਨਾ ਮਤਲਬ ਰੋਜ਼ ਜਾਣ ਕਰਕੇ ਸਕਿਨ ਕੇਅਰ ਹੁੰਦੀ ਨਹੀਂ ਸੀ। ਮੈਂ ਸਵੇਰੇ ਮਾਰਨਿੰਗ ਚਲੇ ਜਾਂਦੀ ਆ 9 ਵਜੇ ਤੱਕ, ਅੱਜ ਮੈਂ ਲੇਟ ਹੋ ਗਈ, ਤੇ ਸ਼ਾਮ ਨੂੰ ਮੈਂ ਆਉਂਦੀ ਆ 5, 5:30 ਵਜੇ। ਤੇ ਸਕਿਨ ਕੇਅਰ ਲਈ ਟਾਈਮ ਹੀ ਨਹੀਂ ਸੀ ਮਿਲਦਾ ਕਿਉਂਕਿ ਉੱਥੋਂ ਮੈਂ ਥੱਕ ਜਾਂਦੀ ਹਾਂ। ਤੇ ਮੈਂ ਕਿਹਾ ਚਲੋ ਅੱਜ ਆਪਾਂ ਸਕਿਨ ਕੇਅਰ ਕਰਦੇ ਹੀ ਹਾਂ, ਹਨਾ, ਮਤਲਬ ਆਹ ਲਗਾਉਂਦੇ ਪੈਕ ਵਗੈਰਾ। ਤੇ ਇਹਦੇ ਲਈ ਮੈਂ ਜਿਹੜਾ ਮੰਗਾਇਆ ਸੀ ਨਾ ਆਨਲਾਈਨ ਆਹ ਬੀਟਰੂਟ ਪਾਊਡਰ, ਇਹ ਲਾਉਂਗੀ ਤੇ ਔਰੇਂਜ ਪੀਲ ਪਾਊਡਰ, ਇਹਨਾਂ ਨੂੰ ਆਪਾਂ ਮਿਕਸ ਕਰਕੇ ਲਾਉਣਾ ਹੈ ਦਹੀਂ ਵਿੱਚ। ਤੇ ਫਰੈਂਡਸ, ਇਹ ਦੇਖੋ, ਇਹ ਮੈਂ ਪਾਉਂਗੀ ਬੀਟਰੂਟ ਪਾਊਡਰ, ਠੀਕ ਹੈ, ਥੋੜ੍ਹਾ ਜਿਹਾ ਪਾ ਲੈਣਾ ਹੈ। ਤੇ ਇਹਦਾ ਮਤਲਬ ਵਧੀਆ ਰਿਜ਼ਲਟ ਆ, ਮੈਂ ਇਹਨੂੰ ਯੂਜ਼ ਕਰਦੀ ਹਾਂ ਖੁਦ ਆਪਣੇ ਸਕਿਨ ਤੇ। ਤੇ ਤੁਸੀਂ ਵੀ ਮਤਲਬ ਨੈਚੁਰਲ ਚੀਜ਼ਾਂ ਹੀ ਲਗਾਉਣੀਆਂ ਚਾਹੀਦੀਆਂ ਫੇਸ ਤੇ, ਹਨਾ, ਕਿਉਂਕਿ ਇਹੀ ਜ਼ਿਆਦਾ ਵਧੀਆ ਰਹਿੰਦੀਆਂ। ਜੇ ਆਪਾਂ ਦੂਜੀਆਂ ਕਰੀਮਾਂ ਜਿਹੀਆਂ ਵਰਤੀ ਜਾਂਦੇ ਹਾਂ ਤਾਂ ਉਹਦੇ ਨਾਲ ਪਹਿਲਾਂ ਪਹਿਲਾਂ ਤਾਂ ਆਪਾਂ ਨੂੰ ਰਿਜ਼ਲਟ ਵਧੀਆ ਮਿਲੂਗਾ, ਪਰ ਉਹਨੇ ਉਨੀ ਸਕਿਨ ਨਾ ਪਤਲੀ ਕਰ ਦੇਣੀ ਆ। ਇਸ ਲਈ ਫਿਰ ਆਪਾਂ ਧੁੱਪ 'ਚ ਜਾਣ ਤੋਂ ਵੀ ਡਰਦੇ ਹਾਂ ਕਿਉਂਕਿ ਰੈਡਨੈਸ ਹੋ ਜਾਂਦੀ ਹੈ। ਤੇ ਇਹਦੇ ਕਰਕੇ ਮੈਂ ਤਾਂ ਨੈਚੁਰਲ ਚੀਜ਼ਾਂ ਨੂੰ ਹੀ ਜ਼ਿਆਦਾ ਮਤਲਬ ਉਹ ਕਰਦੀ ਹਾਂ, ਪ੍ਰੈਫਰੈਂਸ ਦਿੰਦੀ ਹਾਂ ਕਿ ਆਪਾਂ ਨੈਚੁਰਲ ਚੀਜ਼ਾਂ ਹੀ ਵਰਤਣੀਆਂ ਚਾਹੀਦੀਆਂ ਨੇ, ਠੀਕ ਹੈ। ਆਹ ਔਰੇਂਜ ਪੀਲ ਪਾਊਡਰ ਆ, ਤੇ ਬਸ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਪਾ ਲੈਣਾ, ਅੱਧਾ ਕੁ ਚਮਚ ਇਹਦਾ ਲੈ ਲੈਣਾ, ਠੀਕ ਹੈ। ਬਸ ਇਹਨਾਂ ਨੂੰ ਹੁਣ ਆਪਾਂ ਦਹੀਂ 'ਚ ਮਿਕਸ ਕਰ ਸਕਦੇ ਹੋ ਜਾਂ ਤੁਸੀਂ ਰੋਜ਼ ਵਾਟਰ 'ਚ ਵੀ ਨਾ ਮਿਕਸ ਕਰ ਲਿਓ। ਤੇ ਮੇਰਾ ਪੇਸਟ ਤਿਆਰ ਹੋ ਗਿਆ ਜੀ। ਬਸ ਹੁਣ ਫਟਾਫਟ ਫੇਸ ਤੇ ਕਰਦੇ ਹਾਂ ਆਪਾਂ ਇਹਨੂੰ ਅਪਲਾਈ।
ਤੇ ਫਰੈਂਡਸ, ਚੰਗੀ ਤਰ੍ਹਾਂ ਨਾ ਆਪਣਾ ਲਾ ਲਓ ਫੇਸ ਤੇ, ਇਹਦਾ ਕੋਈ ਮਤਲਬ ਉਹ ਨਹੀਂ, ਹਰ ਇੱਕ ਸਕਿਨ ਨੂੰ ਸੂਟ ਕਰ ਜਾਂਦਾ ਕਿਉਂਕਿ ਨੈਚੁਰਲ ਚੀਜ਼ ਹੈ ਨਾ। ਬਸ ਆਪਾਂ ਫੇਸ ਤੇ ਲਾ ਲੈਣਾ ਤੇ ਮਤਲਬ ਜਦੋਂ ਆਪਾਂ ਪੈਕ ਲਾਉਣਾ ਤੋਂ ਪਹਿਲਾਂ ਕਿਸੇ ਵੀ ਫਿਰ ਤੋਂ ਨਾ ਉੱਪਰਲੀ ਸਾਈਡ ਨੂੰ ਇੱਦਾਂ ਲੱਗ ਜਾਂਦਾ, ਠੀਕ ਹੈ। ਕਈ ਐਂ ਲਾਉਣ ਲੱਗ ਜਾਂਦੇ ਹਾਂ ਹਨਾ, ਫਿਰ ਉਹਦੇ ਨਾਲ ਸਕਿਨ ਮਤਲਬ ਲੂਜ਼ ਹੋ ਜਾਂਦੀ ਹੈ। ਹਮੇਸ਼ਾ ਕੋਈ ਵੀ ਪੈਕ ਲਾਉਣਾ ਤਾਂ ਤੁਸੀਂ ਉਹਨੂੰ ਹਮੇਸ਼ਾ ਇੱਦਾਂ ਆਹ ਵਾਲੀ ਡਾਇਰੈਕਸ਼ਨ 'ਚ ਲਾਉਣਾ। ਕੀ ਕਹਿੰਦੇ ਆ ਨਾ।
ਦੇਖੋ, ਐਦਾਂ ਨਾ ਸਾਰੇ ਫੇਸ ਤੇ ਆਪਾਂ ਅਪਲਾਈ ਕਰ ਲੈਣਾ, ਠੀਕ ਹੈ ਜੀ। ਤੇ ਬਸ ਮੈਂ ਨੈਕ ਤੇ ਵੀ ਨਾਲ ਜ਼ਰੂਰ ਕਵਰ ਕਰ ਲੈਣਾ, ਕਿਉਂਕਿ ਫਿਰ ਨੈਕ ਅਲੱਗ ਦਿਖਣ ਲੱਗ ਜਾਂਦੀ ਹੈ ਨਾ। ਤੇ ਬਸ ਹੁਣ ਫਟਾਫਟ ਇਹਨੂੰ ਬਸ ਮਤਲਬ 20-25 ਮਿੰਟ ਰੱਖਣਾ, ਜਦ ਤੱਕ ਸੁੱਕ ਗਿਆ ਹੈ ਨਾ, ਉਦੋਂ ਬਸ ਵਾਸ਼ ਕਰ ਦਿਓ ਇਹਨੂੰ ਆਪਣੇ ਨਾਰਮਲ ਵਾਟਰ ਨਾਲ। ਤੇ ਉਸ ਤੋਂ ਬਾਅਦ ਆਪਣੀ ਸਨਸਕਰੀਨ ਵਗੈਰਾ ਲਗਾ ਲਿਆ ਕਰੋ ਜ਼ਰੂਰ, ਕਿਉਂਕਿ ਗਰਮੀ ਬਹੁਤ ਆ ਗਈ ਆ। ਤੇ ਅੱਜ ਮੈਂ ਬਹੁਤ ਜ਼ਿਆਦਾ ਲੇਟ ਹੋ ਗਈ। ਉੱਧਰ ਦੇਖੋ, ਟਾਈਮ 9:30 ਹੋਣੇ ਵਾਲੇ ਆ। ਹੈਲੋ ਜੀ, ਤੇ ਫਰੈਂਡਸ, ਫੇਸ ਮੈਂ ਸਾਰਾ ਆਪਣਾ ਕਰ ਲਿਆ। ਦੇਖੋ ਕਿੰਨਾ ਕਲੀਨ ਹੋ ਜਾਂਦਾ, ਸਾਬਣ ਸੁਬਣ ਲਾਉਣ ਦੀ ਲੋੜ ਨਹੀਂ ਪੈਂਦੀ। ਤੇ ਬਸ ਇਹ ਤੋਂ ਬਾਅਦ ਜਿਹੜੀ ਮੇਰੇ ਆਪਣਾ ਸਕਿਨ ਕੇਅਰ ਹੁੰਦੀ ਆ, ਉਹ ਤੁਹਾਨੂੰ ਪਤਾ ਹੀ ਹੈ, ਕਿਉਂਕਿ ਮੈਂ ਸ਼ੇਅਰ ਕੀਤੀ ਹੋਈ ਆ। ਗੁੱਡ ਵਾਈਬਸ ਦਾ ਟੋਨਰ ਆ, ਠੀਕ ਹੈ, ਇਹ ਕੁਕੰਬਰ ਟੋਨਰ ਆ। ਥੋੜ੍ਹਾ ਜਿਹਾ ਇਹਨੂੰ ਆਪਾਂ 1-2 ਮਿੰਟ ਲਈ ਬਸ ਇੱਦਾਂ ਛੱਡ ਦੇਣਾ ਤਾਂ ਕਿ ਇਹ ਅਬਜ਼ਰਵ ਹੋ ਜਾਵੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਇਹ ਡਰਮਾਕੋ ਦੀ ਹਾਈਲੂਰੋਨਿਕ ਸਨਸਕਰੀਨ, ਇਹ ਆਪਾਂ ਪਤਾ ਹੀ ਹੈ ਟੂ ਫਿੰਗਰਸ ਨਾਲ ਲੈਣੀ ਹੁੰਦੀ ਹੈ, ਠੀਕ ਹੈ। ਤੇ ਬਸ ਇਹ ਮੇਰੀ ਸਨਸਕਰੀਨ। ਬਸ ਹੋ ਗਿਆ, ਤੋਂ ਬਾਅਦ ਆਪਾਂ ਹੇਅਰ ਸਟਾਈਲ ਕਰ ਲੈਣਾ ਤੇ ਚੱਲਦੇ ਹਾਂ ਫਿਰ ਕਲਾਸ ਲਾਉਣ।
ਤੇ ਫਰੈਂਡਸ, ਮੈਂ ਹੋ ਗਈ ਹਾਂ ਰੈਡੀ ਜਾਣ ਲਈ ਤੇ ਪੂਰੇ ਆਪਾਂ ਪੈਕ ਹੋ ਗਏ ਹਾਂ, ਕਿਉਂਕਿ ਧੁੱਪ ਬਹੁਤ ਤੇਜ਼ ਹੁੰਦੀ ਹੈ। ਤੇ ਬਸ ਹੁਣ ਮੈਂ ਸਕੂਟੀ ਕਰਨ ਲੱਗੀ ਹਾਂ ਸਟਾਰਟ ਤੇ ਸਕੂਟੀ ਚਲਾਉਂਦੀ ਹੈ, ਮੈਨੂੰ ਫੋਨ ਚਲਾਉਂਦੀ ਨਹੀਂ ਮੈਂ, ਤੇ ਕਿਉਂਕਿ ਮੈਂ ਇੱਕ ਹੱਥ ਛੱਡ ਕੇ ਹਜੇ ਚਲਾਉਣੀ ਸਿੱਖੀ ਨਹੀਂ ਗੀ ਸਕੂਟੀ। ਤੇ ਇਸ ਲਈ ਹੁਣ ਮੈਂ ਤੁਹਾਨੂੰ ਦਿਖਾਉਂਗੀ ਉੱਥੇ ਬਾਕੀ ਜਿੱਥੇ ਮੈਂ ਜਾਣਾ ਸਟਿਚਿੰਗ। ਤੇ ਇੱਥੇ ਨਾ 3-4 ਪਿੰਡ ਛੱਡ ਕੇ ਆ ਉਹ ਜਿੱਥੇ ਮੈਂ ਸਟਿਚਿੰਗ ਸਿੱਖਦੀ ਹਾਂ। ਤੇ ਬਸ ਹੁਣ ਮੈਂ ਚੱਲੀ ਹਾਂ ਕਲਾਸ ਲਗਾਉਣ।
ਤੇ ਫਰੈਂਡਸ, ਮੈਂ ਆ ਗਈ ਸੀਗੀ ਦੀਦੀ ਉਹਨਾਂ ਦੇ ਘਰੇ, ਜਿੱਥੇ ਮੈਂ ਸਟਿਚਿੰਗ ਸਿੱਖਦੀ ਹਾਂ। ਤੇ ਬਸ ਫਟਾਫਟ ਲੱਗ ਗਏ ਸੀ ਆਪਣੇ ਕੰਮਕਾਰ 'ਚ। ਤੇ ਮੈਂ ਨਾ ਆਪਣੀ ਡਰੈਸ ਰੈਡੀ ਕਰ ਰਹੀ ਹਾਂ ਤੇ ਇਹ ਡਰੈਸ ਮੈਂ ਪਾਉਣੀ ਆ।
ਤੇ ਅੱਜ ਮੈਂ ਇੱਥੇ ਹੀ ਰਹਿ ਗਈ ਸੀਗੀ ਫਰੈਂਡਸ। ਤੇ ਅਸੀਂ ਹੁਣ ਚੱਲੇ ਸੀਗੇ ਚਮਕੌਰ ਸਾਹਿਬ ਰਾਤ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਬਸ ਚੱਲ ਪਏ ਸੀਗੇ, ਰੋਡ 'ਤੇ ਸੀ। ਤੇ ਇੱਥੋਂ ਤਾਂ ਬਸ ਨਾ 5-10 ਮਿੰਟ ਦਾ ਹੀ ਰਾਹ ਹੁੰਦਾ ਏ, ਤੇ ਕਿਉਂਕਿ ਸਿਰਫ ਮਤਲਬ 5-10 ਮਿੰਟ ਵੀ ਨਹੀਂ, 20 ਕੁ ਮਿੰਟ ਲੱਗ ਜਾਂਦੇ ਆ, 5 ਕੁ ਕਿਲੋਮੀਟਰ ਹੀ ਹੈ ਇੱਥੋਂ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਗਏ ਨੇ ਤੇ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਤੇ ਰਾਤ ਨੂੰ ਬਹੁਤ ਹੀ ਸੋਹਣੇ ਦਰਸ਼ਨ ਹੋ ਰਹੇ ਸੀ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ ਗੁਰਦੁਆਰਾ ਸਾਹਿਬ। ਤੇ ਬਸ ਹੁਣ ਅਸੀਂ ਜਾਵਾਂਗੇ ਤੇ ਕਰਾਂਗੇ ਦਰਸ਼ਨ ਦੀਦਾਰੇ।
ਤੇ ਦੇਗ ਦਾ ਪ੍ਰਸ਼ਾਦ ਸਾਨੂੰ ਮਿਲ ਗਿਆ ਸੀ ਤੇ ਹੁਣ ਚੱਲੇ ਹਾਂ ਅਸੀਂ ਲੰਗਰ ਹਾਲ 'ਚ। ਤੇ ਇੱਥੋਂ ਅਸੀਂ ਆਪਣੇ ਬਰਤਨ ਚੱਕੇ ਫਰੈਂਡਸ, ਤੇ ਹੁਣ ਛਕਾਂਗੇ ਲੰਗਰ। ਤੇ ਇਹ ਮੁੰਡਾ ਕਦੋਂ ਦਾ ਮੈਨੂੰ ਕਹਿ ਰਿਹਾ ਹੈ ਕਿ ਮਾਸੀ ਵਲੌਗ ਬਣਾਓ, ਮੈਂ ਵਲੌਗ 'ਚ ਆਉਣਾ ਹੈ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਵਲੌਗ 'ਚ ਬਣਾ ਦਿੰਦੇ ਹਾਂ।
ਆਏ ਆਏ ਕਰ, ਉਹ ਥੱਲੇ ਨੂੰ ਸਿਰ, ਉੱਪਰ ਨੂੰ ਲੱਤਾਂ ਕਰ, ਇਹ ਆਏ ਆਏ ਛਾਲਾਂ ਮਾਰਦਾ ਆਉਂਦਾ।
ਕਿਆ?
ਹੈਲੋ ਗਾਇਸ, ਮੈਂ ਕੁਲਫੀ ਖਾਣ ਲੱਗਿਆ ਹੋਇਆ, ਕੁਲਫੀ ਖਾਣ ਲੱਗੇ ਹੋਏ ਆ। ਚਲੋ।
ਆਈਸਕ੍ਰੀਮ।
ਆ ਆਈਸਕ੍ਰੀਮ ਹੈ, ਕੋਨ ਆਈਸਕ੍ਰੀਮ।
ਫਰੈਂਡਸ, ਤੇ ਅਸੀਂ ਆ ਗਏ ਸੀ ਘਰੇ ਤੇ ਅੱਜ ਅਸੀਂ ਰਾਤ ਨੂੰ ਗਏ ਸੀਗੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ। ਤੇ ਤੂੰ ਹੱਸਦਾ। ਤੇ ਅਸੀਂ ਫਰੈਂਡਸ ਹੁਣ ਪ੍ਰਸ਼ਾਦਾ ਛਕ ਲਿਆ ਸੀ ਤੇ ਆ ਗਏ ਆ। ਤੇ ਬਸ ਇਹ ਹੈ ਜੀ, ਤੁਹਾਨੂੰ ਮੈਂ ਦੱਸਿਆ ਸੀਗਾ, ਇਹ ਹੈ ਮੇਰੀ ਦੀਦੀ ਦਾ ਬੇਟਾ ਤੇ ਮੇਰਾ ਹੈਗਾ ਜੀ ਇਹ ਭਾਣਜਾ, ਠੀਕ ਆ। ਤੇ ਇਹ ਨਾ ਮੈਨੂੰ ਕਦੋਂ ਕਹਿੰਦਾ ਸੀ ਕਿ ਦੀਦੀ ਨਾ ਮਾਸੀ ਵਲੌਗ ਕਦੋਂ ਬਣਾਉਣਾ? ਤੇ ਮੈਂ ਕਿਹਾ ਇਹਨੂੰ ਚਾਅ ਬਹੁਤ ਆ ਵਲੌਗ 'ਚ ਆਉਣ ਦਾ, ਠੀਕ ਹੈ। ਹੁਣ ਸਾਰੇ ਜਾਣੇ ਇਹਨੂੰ ਵਧੀਆ ਵਧੀਆ ਕਮੈਂਟ ਕਰ ਦਿਓ ਮੁੰਡੇ ਨੂੰ, ਠੀਕ ਹੈ। ਅਕਲ ਬਹੁਤ ਆ ਮੁੰਡੇ ਨੂੰ, ਹੈਗੀ ਹੈ ਨਾ। ਤੇ ਫਰੈਂਡਸ, ਵਲੌਗ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਪਲੀਜ਼ ਆਪਣੀ ਸਪੋਰਟ ਬਣਾ ਕੇ ਰੱਖਿਓ। ਮਿਲਦੇ ਹਾਂ ਹੁਣ ਆਪਾਂ ਨੈਕਸਟ ਵਲੌਗ 'ਚ, ਐਦਾਂ ਹੀ ਕੁਝ ਵਧੀਆ ਲੈ ਕੇ ਤੇ ਕੁਝ ਚੈਲੰਜ ਲੈ ਕੇ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਹਿ ਦੇ।
ਸਤਿ ਸ਼੍ਰੀ ਅਕਾਲ ਜੀ।